ਪੰਜਾਬ ਕੇਸਰੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਕਵਿਸ਼ਾ ਅਰੋੜਾ ਬਹੁਤ-ਬਹੁਤ ਸਵਾਗਤ ਕਰਨੀ ਹੈ। ਦਰਸ਼ਕੋ, ਇਸ ਵੇਲੇ ਤੁਸੀਂ ਦੇਖ ਪਾ ਰਹੇ ਹੋ ਜੀ, ਇਹ ਗੱਡੀ ਇੱਕ ਜਿਹੜੀ ਹੈ ਰਾਮਬਾਗ ਚਰਚ ਦੇ ਠੀਕ ਸਾਹਮਣੇ ਬਾਹਰ ਲੱਗੀ ਹੋਈ ਪਾਈ ਗਈ ਔਰ ਇਸ ਨੂੰ ਟੋ ਕਰਨ ਲਈ ਗੱਡੀ ਵੀ ਇੱਥੇ ਪਹੁੰਚ ਜਾਂਦੀ ਹੈ, ਮਗਰ ਇਹ ਲੋਕਾਂ ਲਈ ਵੀ ਦਿੱਕਤ ਬਣੀ ਹੈ ਤੇ ਪੁਲਿਸ ਮਹਿਕਮੇ ਲਈ ਵੀ ਬਹੁਤ ਜ਼ਿਆਦਾ ਵੱਡੀ ਦਿੱਕਤ ਬਣੀ ਹੋਈ ਹੈ। ਚਰਨ ਸਿੰਘ ਜੀ ਇੱਥੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨੇ ਆ। ਸੋ ਤੁਹਾਡੇ ਨਾਲ ਅ, ਗੱਲ ਕਰਨਾ ਚਾਹਾਂਗੇ, ਜਾਣਨਾ ਚਾਹਾਂਗੇ, ਇਹ ਜਿਹੜੀ ਗੱਡੀ ਕਿੰਨੀ ਦੇਰ ਦੀ ਇੱਥੇ ਲੱਗੀ ਸੀ?
ਇਹ ਕੁਝ ਪਹਿਲਾਂ ਸਮੇਂ ਤੋਂ ਪਹਿਲਾਂ ਲੱਗੀ ਹੋਈ ਆ ਮੇਰੇ ਆਉਣ ਤੋਂ।
ਜੀ।
ਇਹਨੂੰ ਆਪਾਂ ਜਦੋਂ ਟੋਕ ਕੀਤਾ, ਉਹ ਜਿਹੜਾ ਆਦਮੀ ਆ ਮੌਕੇ ਤੇ ਆ ਗਿਆ ਤੇ ਉਹਨੂੰ ਕੁਝ ਸਮਝਾਇਆ ਗਿਆ ਵੀ ਨਹੀਂ ਏਦਾਂ ਲਾਉਣੀ, ਤੇ ਅਗਰ ਫਿਰ ਵੀ ਉਹਨੇ ਆਪਣਾ ਜੋ ਵੀ ਬਣਦਾ ਫੈਨ ਹੀ ਚਲਾਨ ਉਹਦਾ ਆਪਾਂ ਕਰ ਦਿੱਤਾ,
ਜੀ। ਜੀ। ਚਲਾਨ ਉਸੇ ਵੇਲੇ ਚਲਾਨ on the spot.
On the spot ਭੁਗਤਤਾ।
ਸੋ ਕਿੰਨਾ ਚਲਾਨ ਹੁੰਦਾ ਹੈ ਜੀ ਜੇ ਕੋਈ ਰੋਂਗ ਪਾਰਕਿੰਗ ਕਰਦਾ ਹੈ?
ਸਾਢੇ ਗਿਆਰਾਂ ਸੌ ਰੁਪਈਆ।
ਸਾਢੇ ਗਿਆਰਾਂ ਸੌ ਔਨ the spot ਭਰ ਦਿੱਤਾ ਗਿਆ।
ਹਾਂ ਹਾਂਜੀ ਹਾਂਜੀ।
ਮਗਰ ਸਰ, ਤੁਹਾਡੇ ਤੋਂ ਜਾਣਨਾ ਚਾਹਾਂਗੇ, ਜਿੱਦਾਂ ਕਿ ਲੋਕਾਂ ਕੋਲ ਪਾਰਕਿੰਗ ਦੀ ਜਗ੍ਹਾ ਨਹੀਂ ਹੈ ਤਾਂ ਕਰਕੇ ਲੋਕੀ ਕਿਤੇ ਵੀ ਗੱਡੀਆਂ ਲਾ ਦਿੰਦੇ ਨੇ, ਤੁਹਾਨੂੰ ਕਿੰਨੀ ਕੁ ਸਮੱਸਿਆ ਆਉਂਦੀ ਹੈ ਟ੍ਰੈਫਿਕ ਨੂੰ ਰੈਗੂਲੇਟ ਕਰਨ 'ਚ?
ਸਾਰੇ ਦੁਕਾਨਦਾਰ ਆਖ ਦਿੰਦੇ ਸਾਡੇ ਕਸਟਮਰ ਆ, ਇਹ ਜ਼ਿਆਦਾ ਇਹਨਾਂ ਦਾ ਘੱਟ ਕਸੂਰ ਹੁੰਦਾ ਵਾ, ਦੁਕਾਨਦਾਰਾਂ ਦਾ ਜ਼ਿਆਦਾ ਹੁੰਦਾ ਵਾ।
ਜੀ ਜੀ
ਇਹ ਦੁਕਾਨਦਾਰ ਭੱਜ ਕੇ ਉਸੇ ਵੇਲੇ ਆ ਬਾਹਰ ਆ ਜਾਂਦੇ ਆ, ਤੇ ਸਾਨੂੰ ਇਹਦੀ ਇਹੋ ਸਮੱਸਿਆ ਵਾ ਕਿ ਜਿਹੜੀ ਜਿਹੜੀ ਲੋਕਾਂ ਨੂੰ ਆਉਣ ਜਾਣ ਦੀ ਪ੍ਰੋਬਲਮ ਆ, ਇਹ ਦੁਕਾਨਦਾਰ ਆਪਣੀ ਸਾਈਡ ਤੇ ਚੀਜ਼ ਲਵਾ ਕੇ ਆਪਣਾ ਸਮਾਨ ਵੇਚਿਆ ਕਰਨ।
ਜੀ ਬਿਲਕੁਲ।
ਤੇ
ਸੋ ਇੱਥੇ ਹਜੇ ਇਸ ਵੇਲੇ ਵੀ ਦੇਖਣਾ ਚਾਹਾਂਗੇ, ਦਿਖਾਣਾ ਚਾਹਾਂਗੀ ਪਬਲਿਕ ਨੂੰ ਕਿ ਇਹ ਜਿਹੜਾ ਰਾਮਬਾਗ ਚੌਂਕ ਦਾ ਏਰੀਆ, ਉਸ ਦੇ ਪਿੱਛੇ ਜਿਹੜਾ ਨੰਦਨ ਟਾਕੀ ਵੱਲ ਨੂੰ ਰਸਤਾ ਜਾਂਦਾ, ਪੂਰੀ ਤਰ੍ਹਾਂ ਨਾਲ ਚੌਕ ਵਿਖਾਈ ਦੇ ਰਿਹਾ। ਸਰ, ਕਿੰਨੇ ਘੰਟੇ ਦੀ ਤੁਹਾਡੀ ਡਿਊਟੀ ਹੈ ਤੇ ਕਿੰਨੀ ਵਾਰੀ ਇਦਾਂ ਦੇ ਹਾਲਾਤ ਸਾਹਮਣੇ ਆਉਂਦੇ ਨੇ?
ਇਦਾਂ ਦੇ ਹਾਲਾਤ ਤੇ ਕਦੀ ਕਦੀ ਆਉਂਦੇ ਆ।
ਜੀ
ਬਾਕੀ ਸਾਡੀਆਂ ਪੰਜ ਸੱਤ ਗੱਡੀਆਂ ਚੱਲਣ ਡੀਆਂ ਵਾ, ਸਾਡੀਆਂ ਇੱਕ ਸੌ ਬਾਰਾਂ ਵੀ ਚੱਲਣ ਡੀਆਂ ਵਾ, ਸਾਡੇ ਇੰਸਪੈਕਟਰ ਸਾਹਿਬ ਵੀ ਸੱਤ ਗੱਡੀਆਂ ਚੱਲਣ ਡੀਆਂ ਵਾ ਮੌਕੇ ਤੇ, ਤੇ ਇਹਨਾਂ ਨੂੰ ਸਮੇਂ-ਸਮੇਂ ਦੇ ਉੱਤੇ ਹਦਾਇਤਾਂ ਦੇਈ ਜਾਈਦੀਆਂ।
ਜੀ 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 ਜੀ। ਸੋ ਇਦਾਂ ਦੇ ਗੱਡੀਆਂ ਵਾਲਿਆਂ ਨੂੰ ਜਿਹੜੇ ਕਿ ਪਾਰਕ ਕਰ ਜਾਂਦੇ ਆ, ਪਾਰਕਿੰਗ ਦੀ ਸਮੱਸਿਆ ਤੇ ਬਣੀ ਹੋਈ ਹੈ ਕਿਉਂਕਿ ਪਾਰਕਿੰਗ ਦੀ ਥਾਂ ਨਹੀਂ ਹੈਗੀ, ਅਲੋਟਮੈਂਟ ਘੱਟ ਹੈਗੀ ਹੈ। ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਇਦਾਂ ਗੱਡੀਆਂ ਲਾ ਕੇ ਚੱਲ ਜਾਂਦੇ?
ਪਾਰਕਿੰਗਾਂ ਹੈਗੀਆਂ ਜੀ, ਪਾਰਕਿੰਗਾਂ ਬਿਲਕੁਲ ਹੈਗੀਆਂ ਵਾ।
ਜੀ,
ਇਹ ਜਾਣ ਕੇ ਹੀ ਕੁਝ ਦੁਕਾਨਦਾਰਾਂ ਦੀ ਵਜ੍ਹਾ ਦੇ ਨਾਲ ਇਹ ਮਤਲਬ ਗਲਤ ਲਾ ਜਾਂਦੇ ਆ।
ਜੀ, ਗਲਤ ਗੱਡੀਆਂ ਜਿਹੜੀਆਂ ਲਾਈਆਂ ਜਾਂਦੀਆਂ ਨੇ ਕਿਤੇ ਨਾ ਕਿਤੇ ਕਿਹਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਜੀ, ਟੋ ਵੈਨ ਵੀ ਇੱਥੇ ਖੜੀ ਹੈ ਜਿਹੜੀ ਕਿ ਇਸ ਗੱਡੀ ਨੂੰ ਟੋ ਕਰਨ ਵਾਸਤੇ ਆਈ ਸੀ। ਔਰ ਚੰਗਾ ਜੀ, ਸੋ ਮਗਰ ਜਿਹੜੇ ਵਿਅਕਤੀ ਨੇ ਜਿਨ੍ਹਾਂ ਦੀ ਗੱਡੀ ਸੀਗੀ, ਉਹਨਾਂ ਨੇ ਉਸੇ ਵੇਲੇ ਆਪਣਾ ਚਲਾਨ ਭੁਗਤਿਆ ਤੇ ਉਹਨਾਂ ਨਾਲ ਵੀ ਜ਼ਰੂਰ ਇੱਕ ਵਾਰ ਗੱਲ ਜ਼ਰੂਰ ਕਰਨਾ ਚਾਹਾਂਗੇ। ਚਲੋ ਜੀ, ਠੀਕ ਹੈ, ਮਗਰ ਇੱਥੇ ਗੱਲ ਮੈਂ ਇਹੀ ਕਰਨਾ ਚਾਹਾਂਗੀ। ਸੋ ਇੱਥੇ ਮੈਂ ਦਿਖਾਣਾ ਚਾਹਾਂਗੀ ਜੀ, ਪੁਲਿਸ ਮਹਿਕਮੇ ਦੀ ਇੱਥੇ ਗੱਲ ਕਰਨਾ ਚਾਹਾਂਗੇ। ਟ੍ਰੈਫਿਕ ਵੱਲ ਥੋੜਾ ਘੱਟ ਧਿਆਨ ਤੇ ਚਲਾਨਾਂ ਵੱਲ ਥੋੜਾ ਵੱਧ ਦਿਖਾਈ ਦੇ ਰਿਹਾ। ਲੋਕਾਂ ਕੋਲ ਪਾਰਕਿੰਗ ਦੀ ਥਾਂ ਨਹੀਂ ਹੈ ਤਾਂ ਕਰਕੇ ਇਦਾਂ ਦੀਆਂ ਗੱਡੀਆਂ ਪਾਰਕ ਹੁੰਦੀਆਂ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਕਿੱਥੇ ਪਾਰਕ ਕਰੋ, ਕਿੱਥੇ ਨਾ ਕਰੋ। ਮਗਰ ਇਹ ਵੀ ਜ਼ਰੂਰੀ ਹੈ, ਇਸ ਦੇ ਨਾਲ ਨਾਲ ਤੁਸੀਂ ਵੇਖ ਸਕਦੇ ਹੋ ਕਿ ਪ੍ਰਸ਼ਾਸਨ ਛੇਤੀ ਤੋਂ ਛੇਤੀ ਇਸ ਦੇ ਉੱਤੇ ਸਟੈਪ ਚੁੱਕੇ, ਜਿਸ ਤਰ੍ਹਾਂ ਨਾਲ ਇਹ ਵੱਡੇ ਵੱਡੇ ਜਾਮ ਲੱਗ ਰਹੇ ਰਾਮਬਾਗ ਏਰੀਆ ਵਿੱਚ ਔਰ ਇਸ ਨੂੰ ਰੈਗੂਲੇਟ ਕਰਨ ਲਈ ਲਗਾਤਾਰ ਕੋਸ਼ਿਸ਼ਾਂ ਹੋਣੀ ਚਾਹੀਦੀ ਹੈ। ਲੋਕਾਂ ਦਾ ਕਹਿਣਾ ਜੀ ਚਲਾਨਾਂ ਵੱਲ ਵੱਧ ਧਿਆਨ ਤੇ ਟ੍ਰੈਫਿਕ ਰੈਗੂਲੇਟ ਕਰਨ ਵਿੱਚ ਘੱਟ ਧਿਆਨ ਹੈ। ਕੀ ਕਹਿਣਾ ਚਾਹੋਗੇ ਜੀ, ਕਿੰਨੀ ਕੁ ਵਾਰੀ ਇਦਾਂ ਦੀ ਜੀ ਇਦਾਂ ਦੀ ਜਿਹੜੀ ਸਮੱਸਿਆ ਹੁੰਦੀ ਹੈ, ਟ੍ਰੈਫਿਕ ਦੀ ਸਮੱਸਿਆ ਬਾਰੇ ਕੀ ਕਹਿਣਾ ਚਾਹੋਗੇ?
ਮੈਡਮ, ਟ੍ਰੈਫਿਕ ਹੈ ਹੀ ਬਹੁਤ ਅੰਮ੍ਰਿਤਸਰ 'ਚ, ਕੀ ਕਰ ਸਕਦੇ ਆ? ਨਾ ਪੁਲਿਸ ਦਾ ਕੰਟਰੋਲ ਚੱਲਦਾ ਤੇ ਨਾ ਹੀ ਪਬਲਿਕ ਦਾ ਚੱਲਦਾ, ਕੀ ਕਰ ਸਕਦੇ ਆ?
ਸੋ ਕਿੰਨੀ ਕੁ ਵਾਰੀ ਇਸ ਤਰ੍ਹਾਂ ਦੇ ਜਾਮ ਵਿੱਚ ਫਸਣਾ ਪੈਂਦਾ ਹੈ?
ਤਿੰਨ ਤੋਂ ਚਾਰ ਵਾਰ ਹੋ ਹੀ ਜਾਂਦਾ।
ਦਿਨ 'ਚ ਕਹਿ ਰਹੇ ਹੋ?
ਹਾਂਜੀ।
ਮਾਈ ਗॉड, ਇੱਕ ਦਿਨ 'ਚ ਤਿੰਨ ਤੋਂ ਚਾਰ ਵਾਰੀ ਇੱਦਾਂ ਦੇ ਟ੍ਰੈਫਿਕ ਜਾਮ ਲੱਗਦੇ, ਜਿੰਨਾ ਕਰਕੇ ਲੋਕੀ ਬਹੁਤ ਪਰੇਸ਼ਾਨ ਹੁੰਦੇ ਆ। ਲੰਬੇ ਚੌੜੇ ਕਿੰਨੇ ਕੁ?
ਨਹੀਂ, ਬਸ ਪੰਜ ਸੱਤ ਮਿੰਟ ਤੇ ਲੱਗ ਹੀ ਜਾਂਦੇ ਆ।
ਪੰਜ ਸੱਤ ਮਿੰਟ ਤੁਸੀਂ ਕਿਤੇ ਵੀ ਨਿਕਲਦੇ ਹੋ, ਜਦੋਂ ਨਿਕਲਣਾ ਹੁੰਦਾ ਕਿੰਨਾ ਕੁ ਟਾਈਮ ਗੈਪ ਲੈ ਕੇ ਨਿਕਲਦੇ ਹੋ?
ਦੇਖੋ ਜੀ, ਇਹੀ ਕਿਤੇ ਜਾਣਾ ਹੁੰਦਾ ਤਾਂ ਦਸ ਮਿੰਟ ਪਹਿਲਾਂ ਨਿਕਲਦੇ ਆ।
ਫਿਰ ਵੀ ਜਾਮ ਤੋਂ ਮਤਲਬ ਮੈਨੂੰ ਮੈਨੂੰ ਗੱਲ ਦੱਸੋ, ਤੁਸੀਂ ਟਾਈਮ ਨਾਲ ਪਹੁੰਚ ਪਾਉਂਦੇ ਹੋ ਕਿਤੇ ਵੀ?
ਬਸ ਹੁਣ ਨਿਊ ਰਿਆਲੂ ਉੱਥੇ ਪਹੁੰਚਣਾ ਜੇ ਹਾਲ ਗੇਟ ਤੇ ਦਸ ਮਿੰਟ ਹੋ ਗਏ ਨਿਕਲੇ ਨੂੰ।
ਜੀ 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 ਜੀ।
ਹਾਂ।
ਸੋ ਲੋਕਾਂ ਨੂੰ ਟਾਈਮ ਦੀ ਬਰਬਾਦੀ ਵੀ ਹੋ ਰਹੀ ਹੈ, ਲੋਕਾਂ ਦੀ ਉਹਨਾਂ ਦੇ ਸਾਧਨ ਵੀ ਬਰਬਾਦ ਹੋ ਰਹੇ, ਪੈਟਰੋਲ ਡੀਜ਼ਲ ਵੀ ਲੱਗਦੇ ਉਹਨਾਂ ਦੇ, ਔਰ ਇੱਦਾਂ ਦੇ ਵੱਡੇ ਜਾਮ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਰੋਕ ਵੀ ਦਿੰਦੇ ਹੈ ਕਿਤੋਂ ਨਿਕਲਣ ਵਾਸਤੇ। ਔਰ ਦੇਖ ਸਕਦੇ ਹੋ ਜੀ, ਜਾਮ ਜਿਹੜਾ ਪਿੱਛੋਂ ਤੱਕ ਦਿਖਾਈ ਦੇ ਰਿਹਾ। ਸਮੱਸਿਆ ਇਹ ਸਭ ਤੋਂ ਵੱਡੀ ਬਣ ਚੁੱਕੀ ਹੈ ਜਾਮ ਨੂੰ ਕੰਟਰੋਲ ਕਰਨਾ, ਮਗਰ ਵੱਡੇ ਅਰਸੇ ਤੋਂ ਜਿਹੜਾ ਜਾਮ ਕੰਟਰੋਲ ਨਹੀਂ ਹੋ ਰਹੇ, ਉਹ ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਵਾਸਤੇ, ਅੰਮ੍ਰਿਤਸਰ ਸ਼ਹਿਰ ਵਾਸੀਆਂ ਵਾਸਤੇ ਇੱਕ ਵੱਡੀ ਜਿਹੜੀ ਹੈ ਸਮੱਸਿਆ ਬਣੀ ਹੋਈ ਹੈ। ਚਲਾਨ ਤਾਂ ਮਿੰਟੋ ਮਿੰਟੀ ਕਟੀਂਦੇ ਨੇ, ਮਗਰ ਇਹ ਜਿਹੜੀ ਸਭ ਤੋਂ ਵੱਡੀ ਡਿਊਟੀ ਹੈ, ਇਸ ਨੂੰ ਕੌਣ ਨਿਬੇੜੇਗਾ? ਲੋਕੀ ਕਹਿ ਰਹੇ ਨੇ ਕਿ ਤਿੰਨ ਤੋਂ ਚਾਰ ਵਾਰੀ ਇਦਾਂ ਦੇ ਜਾਮ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਕੀ ਕਹਿਣਾ ਚਾਹੋਗੇ ਜੀ, ਇਹ ਜਾਮ ਜਿਹੜੇ ਲੱਗਦੇ, ਕਿੰਨੀ ਕੁ ਵਾਰੀ ਦਿਨ 'ਚ ਇਦਾਂ ਦੇ ਜਾਮਾਂ ਨਾਲ ਤੁਹਾਨੂੰ ਜੂਝਣਾ ਪੈਂਦਾ ਹੈ?
वो सर मेरे को पता नहीं।
ਹਾਂਜੀ ਜੀ। ਸੋ ਕੁਝ ਲੋਕੀ ਗੱਲ ਨਹੀਂ ਕਰਨਾ ਚਾਹੁੰਦੇ, ਕੁਝ ਲੋਕੀ ਗੱਲ ਕਰਨਾ ਚਾਹੁੰਦੇ ਹੈ। ਸੋ ਪੰਜਾਬ ਕੇਸਰੀ ਲੋਕਾਂ ਨਾਲ ਰੁੱਕ ਕੇ ਵੀ ਗੱਲ ਕਰ ਰਿਹਾ। ਕੀ ਕਹਿਣਾ ਚਾਹੋਗੇ ਇਦਾਂ ਦੇ ਜਾਮਾਂ ਬਾਰੇ?
ਰੋਜ਼ ਲੱਗੇ ਹੁੰਦੇ ਆ।
ਰੋਜ਼ ਲੱਗੇ ਹੁੰਦੇ ਆ, ਦਿਨ 'ਚ ਕਿੰਨੀ ਕੁ ਵਾਰੀ ਇਦਾਂ ਫੇਸ ਕਰ?
ਬ ਮੈਂ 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 ਤੇ ਪੰਦਰਾਂ ਦਿਨ ਬਾਅਦ ਆਇਆ, ਪਰ ਲੱਗੇ ਰੋਜ਼ ਹੀ ਹੁੰਦੇ, ਮੈਂ ਸੁਣਿਆ ਆ।
ਅੱਛਾ ਜੀ, ਠੀਕ ਹੈ ਜੀ। ਸੋ ਲੋਕ ਜਿਹੜੇ ਨੇ ਬੜੇ ਤੰਗ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਜਾਮ ਲੱਗਦੇ ਨੇ ਔਰ ਖਾਨਾ ਪੂਰਤੀ ਕਰ ਦਿੱਤੀ ਜਾਂਦੀ ਹੈ। ਜਾਮਾਂ ਨੂੰ ਸੁਲਝਾਉਣ ਦੀ ਜਗ੍ਹਾ ਚਲਾਨ ਲਗਾਤਾਰ ਹੋ ਰਹੇ ਨੇ ਔਰ ਲੋਕ ਜਿਹੜੇ ਨੇ ਚਲਾਨਾਂ ਤੋਂ ਤੇ ਜਾਮਾਂ ਤੋਂ ਤੇ ਪਰੇਸ਼ਾਨ ਹੈਗੇ ਹੀ ਨੇ, ਉਹਨਾਂ ਦੀ ਜੇਬ ਜਦੋਂ ਢਿੱਲੀ ਹੁੰਦੀ ਤੇ ਚਲਾਨਾਂ ਤੋਂ ਵੀ ਪਰੇਸ਼ਾਨ ਜ਼ਰੂਰ ਹੁੰਦੇ ਆ। ਦੇਖ ਸਕਦੇ ਹੋ ਜੀ, ਹਜੇ ਵੀ ਜਾਮ ਜਿਹੜਾ ਪੂਰੀ ਤਰ੍ਹਾਂ ਨਾਲ ਲੱਗਾ ਹੋਇਆ ਹੈ। ਸੋ ਇਹੀ ਚਾਹਾਂਗੇ ਜੀ ਪ੍ਰਸ਼ਾਸਨ ਛੇਤੀ ਤੋਂ ਛੇਤੀ ਇਸ ਉੱਤੇ ਕੋਈ ਆਪਣੀ ਬਣਦੀ ਕਾਰਵਾਈ ਜ਼ਰੂਰ ਕਰੇ ਤਾਂ ਕਿ ਲੋਕ ਇਸ ਜਾਮ ਦੀ ਸਮੱਸਿਆ ਨੂੰ ਨਜਿੱਠ ਸਕਣ। ਇੱਕ ਹੋਰ ਗੱਲ, ਜਿਸ ਤਰ੍ਹਾਂ ਸਾਡੇ ਨਾਲ ਜਿਹੜੇ ਜੁੜੇ ਸੀ ਵਿਅਕਤੀ, ਉਹਨਾਂ ਵੱਲੋਂ ਕਹੀ ਗਈ ਕਿ ਜਿਸ ਤਰ੍ਹਾਂ ਨਾਲ ਪਾਰਕਿੰਗ ਕਰਨ ਲਈ ਜਦੋਂ ਉਹ ਪ੍ਰਾਈਵੇਟ ਪਾਰਕਿੰਗਸ ਦਾ ਰੁਖ ਕਰਦੇ ਨੇ ਤਾਂ ਉਹ ਪਾਰਕਿੰਗਾਂ ਦੇ ਰੇਟ ਨਹੀਂ ਮਾਣ। ਦੋ ਸੌ ਰੁਪਇਆ ਇੱਕ ਥਾਂ ਤੇ, ਅਗਰ ਜੇ ਤੁਸੀਂ ਪੂਰੇ ਦਿਨ ਵਿੱਚ ਚਾਰ ਥਾਵਾਂ ਤੇ ਜਾ ਰਹੇ ਹੋ ਤੇ ਚਾਰ ਵਾਰੀ ਤੁਸੀਂ ਦੋ ਸੌ ਰੁਪਇਆ ਪਾਰਕਿੰਗ ਦਾ ਭਰਦੇ ਹੋ ਤਾਂ ਅੱਠ ਸੌ ਰੁਪਇਆ ਦਿਹਾੜੀ ਦਾ ਹੋ ਜਾਂਦਾ ਹੈ। ਤੇ ਕਿੰਨਾ ਕੁ ਜਾਇਜ਼ ਹੈ ਇਹ ਅੱਠ ਸੌ ਰੁਪਏ ਦਾ ਜਿਹੜਾ ਚਾਰਜ ਭਰਨਾ, ਦੋ ਸੌ ਰੁਪਇਆ ਪਰ ਪਾਰਕਿੰਗ ਭਰਨਾ? ਇਸ ਦੇ ਉੱਤੇ ਪ੍ਰਸ਼ਾਸਨ ਨੂੰ ਵੀ ਡੰਡਾ ਚਲਾਉਣਾ ਚਾਹੀਦਾ ਹੈ। ਪ੍ਰਾਈਵੇਟ ਪਾਰਕਿੰਗ ਵਾਲਿਆਂ ਨੂੰ ਜ਼ਰੂਰ ਉਹਨਾਂ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਇੰਨੇ ਜਿਹੜੇ ਪੈਸੇ ਲਿੱਤੇ ਜਾ ਰਹੇ ਕਿਤੇ ਨਾ ਕਿਤੇ ਗਲਤ ਨੇ, ਨਜਾਇਜ਼ ਪੈਸੇ ਨੇ। ਸੋ ਸਾਡੇ ਨਾਲ ਇੱਕ ਹੋਰ ਜੁੜ ਰਹੇ ਨੇ ਵਿਅਕਤੀ, ਉਹਨਾਂ ਨਾਲ ਵੀ ਗੱਲ ਕਰਨਾ ਚਾਹਾਂਗੇ। ਕੀ ਨਾਂ ਹੈ ਜੀ ਸਰ ਤੁਹਾਡਾ?
ਮੇਰਾ ਨਾਮ ਹੈ ਇਮੈਨੂਅਲ ਰਾਏ।
ਅੱਛਾ ਜੀ।
ਮੈਂ ਕ੍ਰਾਈਸਟ ਚਰਚ, ਇਸ ਚਰਚ ਦਾ ਮੈਂ ਮੈਂਬਰ ਹਾਂ।
ਜੀ ਜੀ ਜੀ।
ਔਰ ਰੀਅਲੀ ਅਸੀਂ ਬਹੁਤ ਜ਼ਿਆਦਾ ਅ, ਕਹਿ ਚੁੱਕੇ ਹਾਂ ਲੋਕਾਂ ਨੂੰ, ਲੇਕਿਨ ਦੁੱਖ ਹੁੰਦਾ ਹੈ ਕਿ ਅ, ਸੁਣਦੇ ਘੱਟ ਨੇ।
ਜੀ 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 ਜੀ।
ਔਰ ਸੱਚਮੁੱਚ ਪ੍ਰਸ਼ਾਸਨ ਨੂੰ ਵੀ ਅ, ਚਾਹੀਦਾ ਹੈ ਕਿ ਉਸ ਗੇਟ ਤੋਂ ਇਸ ਗੇਟ ਤੱਕ ਹਮੇਸ਼ਾ ਰਸ਼ ਹੁੰਦਾ ਹੈ।
ਜੀ ਜੀ ਜੀ
ਸੋ ਮੈਨੀ ਟਾਈਮ ਅਸੀਂ ਰਿਕੁਐਸਟ ਕੀਤੀ ਹੈ ਕਿ ਚਰਚ ਦਾ ਸੰਡੇ ਵਾਲਾ ਦਿਨ ਹੁੰਦਾ ਹੈ, ਥੋੜਾ ਜਿਹਾ ਆਵਾਜਾਈ ਡੀਸੀ ਸਾਹਿਬ ਨੂੰ ਜਾਂ ਬੰਦ ਕਰਾਈ ਜਾਵੇ, ਕਿਉਂਕਿ ਸ਼ੋਰ ਹੁੰਦਾ ਹੈ, ਕਈ ਵਾਰੀ ਅਸੀਂ ਨਹੀਂ ਸੁਣ ਪਾਉਂਦੇ।
ਜੀ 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 ਬਿਲਕੁਲ।
ਤੋ ਰੀਅਲੀ ਅੱਜ ਮੈਂ ਬਹੁਤ ਹੈਪੀ ਹਾਂ ਤੁਹਾਡੇ ਚੈਨਲ ਦਾ, ਅ, ਪੰਜਾਬ ਕੇਸਰੀ ਪੰਜਾਬ ਕੇਸਰੀ ਵਾਲਿਆਂ ਦਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਅੱਜ ਇੱਕ ਉਦਮ ਚੱਕਿਆ ਹੈ, ਕ੍ਰਾਈਸਟ ਚਰਚ ਦੇ ਬਿਲਕੁਲ ਸਾਹਮਣੇ ਆ ਕੇ ਜਿਹੜਾ ਕਹਿ ਰਹੇ ਨੇ ਕਿ ਇਹ ਮਾੜਾ ਹੋ ਰਿਹਾ ਹੈ, ਰਸ਼ ਦੇ ਕਰਕੇ ਦੇਖ ਰਿਹਾ, ਰਸ਼ ਰਸ਼ ਆਲਵੇਜ਼ ਇੱਥੇ ਰਸ਼ ਹੁੰਦਾ।
ਪੰਜਾਬ ਕੇਸਰੀ
ਰੀਅਲੀ ਮੈਂ ਬਹੁਤ ਹੈਪੀ ਹਾਂ ਅ, ਪੰਜਾਬ ਕੇਸਰੀ ਦਾ, ਜਿਨ੍ਹਾਂ ਨੇ ਅੱਜ ਆ ਕੇ ਅ, ਸਾਡੀ ਜਿਹੜੀ ਅ, ਗੱਲ ਸੀ ਪਹੁੰਚਾਉਣ ਵਾਸਤੇ ਅੱਜ ਤੁਸੀਂ ਆਪ ਆਏ ਹੋ madam.
ਬਿਲਕੁਲ ਜੀ, thank you so much ਜੀ, thank you very much. ਔਰ ਆਸ ਉਮੀਦ ਇਹੀ ਕਰਨੇ ਆ ਕਿ ਪ੍ਰਸ਼ਾਸਨ ਵੀ ਛੇਤੀ ਤੋਂ ਛੇਤੀ ਸੁਣਵਾਈ ਕਰੇ, ਪਾਰਕਿੰਗਾਂ ਦੇ ਰੇਟ ਕੰਟਰੋਲ ਰੇਟ ਕਰਵਾਏ ਤੇ ਇਦਾਂ ਦੇ ਜਾਮ ਜਿਹੜੇ ਕਹੇ ਜਾ ਰਹੇ, ਚਰਚ ਵੱਲੋਂ ਕਿਹਾ ਜਾ ਰਿਹਾ ਜੀ, ਚਰਚ ਅਥਾਰਟੀਜ਼ ਵੱਲੋਂ ਕਿ ਇਹ ਇੱਥੇ ਚੌਵੀ ਘੰਟੇ ਦਾ ਜਾਮ ਹੈ। ਅਸੀਂ ਕਿਉਂਕਿ ਬੜੀ ਦੇਰ ਦਾ ਅਸੀਂ ਵੀ ਦੇਖ ਰਹੇ ਹਾਂ ਜਾਮ ਲਗਾਤਾਰ ਬਣਿਆ ਹੋਇਆ ਹੈ ਔਰ ਬਹੁਤ ਵੱਡਾ ਚਰਚ ਹੈ, ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਰਾਮਬਾਗ ਵਿੱਚ ਜਿਹੜਾ ਚਰਚ ਹੈਗਾ ਹੈ, ਸਭ ਤੋਂ ਵੱਡਾ ਚਰਚ ਹੈ ਅੰਮ੍ਰਿਤਸਰ ਦਾ। ਔਰ ਇੱਥੇ ਜੇ ਹਾਲਾਤ ਇਦਾਂ ਦੇ ਹੋਣਗੇ ਤੇ ਕਿਤੇ ਨਾ ਕਿਤੇ ਲੋਕਾਂ ਲਈ ਮੁਸ਼ਕਿਲ ਮੁਸੀਬਤ ਤਾਂ ਬਣੇਗੀ ਬਣੇਗੀ। ਔਰ ਇਹੀ ਚਾਹਾਂਗੇ ਕਿ ਪ੍ਰਸ਼ਾਸਨ ਇਸ ਦੇ ਉੱਤੇ ਛੇਤੀ ਤੋਂ ਛੇਤੀ ਸੁਣਵਾਈ ਕਰੇ ਔਰ ਕਾਰਵਾਈ ਕਰੇ। ਇਹਨਾਂ ਦਾ ਸੜਕ ਤੇ ਚਲਾਨ ਕੱਟਿਆ ਗਿਆ, ਉਹਨਾਂ ਨਾਲ ਵੀ ਗੱਲ ਕਰਨੀ ਜ਼ਰੂਰੀ ਹੈ। ਸੋ ਕਹਿ ਰਹੇ ਸੀ ਜੀ ਪਾਰਕਿੰਗ ਨਹੀਂ ਕੀਤੀ, ਠੀਕ ਹੈ, ਇਸ ਕਰਕੇ ਚਲਾਨ ਕੀਤਾ, ਮਗਰ ਮੈਂ ਵੀ ਜਾਣਦੀ ਹਾਂ ਤੇ ਲੋਕ ਵੀ ਜਾਣਦੇ ਨੇ ਕਿ ਪਾਰਕਿੰਗਾਂ ਦੇ ਇਸ ਵੇਲੇ ਹਾਲਾਤ ਬਹੁਤ ਮਾੜੇ ਨੇ। ਕੀ ਕਹਿਣਾ ਚਾਹੋਗੇ ਜੀ, ਚਲਾਨ ਕੱਟਿਆ ਗਿਆ ਤੁਹਾਡਾ?
ਮੈਮ, ਟ੍ਰੈਫਿਕ ਬਹੁਤ ਜ਼ਿਆਦਾ ਆ, ਇਸ ਚੀਜ਼ ਦੀ ਨਾ ਬਹੁਤ ਗੰਭੀਰਤਾ ਮਤਲਬ ਹੈ ਇਸ ਟਾਈਮ ਅੰਮ੍ਰਿਤਸਰ ਦੇ ਲਈ, because ਗੁਰੂ ਦੀ ਨਗਰੀ ਆ। ਇੰਨਾ ਬੁਰਾ ਹਾਲ ਆ ਕਿ ਜਦੋਂ ਬਾਹਰੋਂ ਕੋਈ ਆਊਟ ਬੰਦਾ ਆਉਂਦਾ ਹੈ ਅੰਦਰ, ਉਹ ਦੇਖਦਾ ਕਿ ਮਤਲਬ ਜਿਹੜੀ ਚੀਜ਼ ਪਵਿੱਤਰ ਹੋਣੀ ਚਾਹੀਦੀ ਉਹ ਆਪ ਪਵਿੱਤਰ ਬਹੁਤ ਬੁਰੀ ਤਰ੍ਹਾਂ ਹੋਇਆ। ਕਾਰਪੋਰੇਸ਼ਨ ਦਾ ਵੀ ਬੁਰਾ ਹਾਲ ਤੁਸੀਂ ਦੇਖ ਲਿਆ, ਤੇ ਹੁਣ ਟ੍ਰੈਫਿਕ ਦਾ ਇੰਨਾ ਜ਼ਿਆਦਾ ਆ ਕਿ ਜਿੱਥੇ ਵੀ ਮਾਰਕੀਟ 'ਚ ਕੋਈ ਬੰਦਾ ਆਂਦਾ ਹੈ, ਘਰੋਂ ਵਹੀਕਲ ਲੈ ਕੇ ਆਂਦਾ, ਬਰਸਾਤ ਦਾ ਮੌਸਮ ਹੈ, ਗੱਡੀ ਲੈ ਕੇ ਆਂਦਾ, ਤੇ ਉਹਨੂੰ ਪਾਰਕਿੰਗ ਨਹੀਂ ਮਿਲਦੀ। ਅਗਰ ਪਾਰਕਿੰਗ ਮਿਲਦੀ ਹੈ ਤਾਂ ਬਹੁਤ ਜ਼ਿਆਦਾ ਪ੍ਰਾਈਵੇਟ ਜਿਹੜੀ ਆ ਉਹ ਮਤਲਬ ਕਿ ਮਹਿੰਗੀ ਕੀਤੀ ਹੋਈ ਹੈ, ਦੋ ਸੌ, ਡੇਢ ਸੌ, ਜਿਹਦੇ ਵਿੱਚ ਕਾਰਪੋਰੇਸ਼ਨ ਵੀ ਜਾਂ ਪ੍ਰਸ਼ਾਸਨ ਬਿਲਕੁਲ ਧਿਆਨ ਨਹੀਂ ਦੇ ਰਿਹਾ।
ਅਸੀਂ ਦੋ ਮਿੰਟ ਲਈ ਕਿਤੇ ਵੀ ਬੰਦਾ ਰੁਕਦਾ ਹੈ ਤੇ ਜੇ ਸਮਾਨ ਫੜਨ ਜਾਂਦਾ ਤੇ ਉਹਨੂੰ ਗਿਆਰਾਂ ਸੌ ਰੁਪਿਆ ਦਾ, ਛੇ ਸੌ ਰੁਪਿਆ, ਸਾਢੇ ਚਾਰ ਸੌ, ਕਿੰਨਾ ਇਲੀਗਲ ਆ, ਮਤਲਬ ਉਸ ਤਰੀਕੇ ਨਾਲ ਚਾਰਜ ਕਰ ਲਿਆ ਜਾਂਦਾ।
ਜੀ
ਅਗਰ ਨਹੀਂ ਤੁਸੀਂ ਅੱਗੇ ਡਿਬੇਟ ਕਰਦੇ ਹੋ, ਤੁਹਾਡੇ ਮਤਲਬ ਕਿਸੇ ਨਾਲ ਗੱਲ ਕਰਦੇ ਹੋ, ਆਪਣੇ ਰਾਈਟ ਬਾਰੇ ਪੁੱਛਦੇ ਹੋ, ਤੇ ਤੁਹਾਨੂੰ ਹੀ ਉੱਤੋਂ ਮਤਲਬ ਕਰਕੇ ਤੁਹਾਡੀ ਗੱਡੀ ਲੈ ਕੇ ਜਾ ਸਕਦੇ ਆ।
ਜੀ ਹੱਕ ਲਈ,
ਮਤਲਬ ਕਿੰਨਾ ਕੁ ਮਤਲਬ ਇੱਕ ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਿਲਕੁਲ ਬਿਲਕੁਲ, ਉਹ ਹਰਾਸਮੈਂਟ ਹੋਰ ਨੈਕਸਟ ਲੈਵਲ ਦੀ ਹੋ ਜਾਂਦੀ।
ਦੇਖੋ ਕਿ ਜੇ ਇੰਨਾ ਜ਼ਿਆਦਾ ਆਟੋ ਆਟੋ ਦੀ ਕੋਈ ਪਾਲਿਸੀ ਨਹੀਂ ਹੈਗੀ। ਤੁਸੀਂ ਜਿਹੜਾ ਟੈਕਸ ਪੇਅਰ ਆ, ਉਹ ਵਿਚਾਰਾ ਮਤਲਬ ਸੜਕਾਂ ਤੇ ਘੁੰਮ ਕੇ ਜਗ੍ਹਾ ਹੀ ਨਹੀਂ ਹੈ, ਕੁਝ ਵੀ ਨਹੀਂ ਕਰ ਰਿਹਾ, ਤੇ ਆਟੋ ਇਦਾਂ ਦੇਈ ਜਾ ਰਿਹਾ।
ਜੀ ਜੀ ਬਿਲਕੁਲ, ਉਹਦੇ ਕੋਲ ਜਗ੍ਹਾ ਨਹੀਂ ਹੈ।
ਕੋਈ ਪਾਲਿਸੀ ਹੋਣੀ ਚਾਹੀਦੀ ਹੈ ਕਿ ਜਿਸ ਤਰੀਕੇ ਨਾਲ ਕੋਈ ਵੈਬ ਹਰ ਇੱਕ ਆਟੋ ਦੀ ਮਤਲਬ ਮਾਨਤਾ ਹੋਵੇ, ਇਹਦੇ ਕੋਲ ਰਜਿਸਟਰਡ ਹੋਣ ਕਿ ਕਿਹੜੇ ਆਟੋ ਚੱਲ ਸਕਦੇ ਆ, ਕਿਹੜੇ ਨਹੀਂ ਚੱਲ ਸਕਦੇ, ਹਨਾ ਜੀ? ਤੇ ਤੁਸੀਂ ਦੇਖ ਲਓ ਕਿ ਸਾਰੇ ਆਟੋ ਦਾ ਹੀ ਮਤਲਬ ਮੇਨ ਪ੍ਰੋਬਲਮ ਸੀ ਆਟੋ ਦੀ ਆ ਸਾਰੀ।
ਸੋ ਆਟੋ ਜਿਹੜੇ ਬਿਲਕੁਲ ਪਿੱਛੋਂ ਤੱਕ ਆਟੋ ਹੀ ਆਟੋ ਦਿਖਾਈ ਦੇ ਰਿਹਾ ਹੈ।
ਤੇ ਹਾਂਜੀ,
ਔਰ ਜਿਹੜਾ ਟੈਕਸ ਪੇਅਰ ਹੈ, ਜਿਹੜਾ ਗੱਡੀ ਲੈਣ ਤੋਂ ਪਹਿਲਾਂ ਰੋਡ ਟੈਕਸ ਭਰਦਾ ਹੈ, ਤੇ ਉਸ ਤੋਂ ਇਲਾਵਾ ਵੀ ਸਾਡੇ ਉੱਤੇ ਕਈ ਤਰ੍ਹਾਂ ਦੇ ਜਿਹੜੇ ਟੈਕਸ ਲੱਗਦੇ ਨੇ।
ਤੁਸੀਂ ਦੇਖੋ ਜੇ ਆਟੋ ਵਾਲੇ ਹੈ ਨਾ, ਬਹੁਤ ਸਾਰੇ ਮਤਲਬ ਨਸ਼ਿਆਂ ਨਾਲ ਰੱਜੇ ਹੁੰਦੇ ਨੇ। ਉਹ ਇਹ ਨਹੀਂ ਦੇਖਦੇ ਕਿ ਸਵਾਰੀ ਨੂੰ ਕਿਤੇ ਵੀ ਜਾ ਕੇ ਜੰਪ ਕਰਕੇ ਕੁਝ ਵੀ ਫ੍ਰੈਕਚਰ ਕਰਕੇ ਚਲ ਜਾਂਦੇ ਨੇ। ਕੋਈ ਮਤਲਬ ਕਿਸੇ ਕੋਲ ਲਾਇਸੈਂਸ ਹੈ, ਕਿਸੇ ਕੋਲ ਅਪਰੂਵਲ ਹੈ, ਤੇ ਉਹ ਉਹ ਸਮਝ ਵੀ ਆਉਂਦੀ ਹੈ ਕਿ ਆਟੋ ਵੀ ਚਲਾ ਸਕਦਾ, ਕਿ ਮਤਲਬ ਹਰ ਕੋਈ ਮਤਲਬ ਤੁਸੀਂ ਦੇਖੋ ਕਿ ਹਾਂਜੀ ਹਾਂਜੀ
ਲੱਗਾ ਹੋਇਆ ਹੈ ਬਸ ਦਿਹਾੜੀ, ਸਵੇਰੇ ਉੱਠਦੇ ਨੇ, ਆਟੋ ਜਿਹੜਾ ਹੈ ਕਿਰਾਏ ਤੇ ਲੈਂਦੇ ਨੇ ਤੇ ਬਸ ਦਿਹਾੜੀ ਤੇ ਲੱਗ ਜਾਂਦੇ।
ਹਾਂਜੀ ਹਾਂਜੀ ਸੋ ਮੈਂ ਤਾਂ ਚਾਹੁੰਦਾ ਹਾਂ ਕਿ ਕੁਛ ਨਾ ਕੁਛ ਇੱਦਾਂ ਦਾ ਸੁਧਾਰ ਹੋਣਾ ਚਾਹੀਦਾ ਕਿ ਮੈਂ ਚਲੋ ਸੁਧਾਰ ਤਾਂ ਅਸੀਂ ਪੂਰੇ ਪੰਜਾਬ 'ਚ ਮੰਗਦੇ ਹਾਂ, ਮਗਰ ਅੰਮ੍ਰਿਤਸਰ ਲਈ ਤਾਂ ਬਹੁਤ ਖਾਸ ਧਿਆਨ ਦੇਣ ਯੋਗ ਆ।
ਬਹੁਤ ਜ਼ਰੂਰੀ, ਕਿਉਂਕਿ ਇੱਥੇ ਬਹੁਤ ਵੱਡੀ ਗਿਣਤੀ 'ਚ ਜਿਹੜੇ ਸ਼ਰਧਾਲੂ ਰੋਜ਼ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਪਹੁੰਚਦੇ। ਤੁਸੀਂ ਕੀ ਅੰਮ੍ਰਿਤਸਰ ਦੇ ਰਹਿਣ ਵਾਲੇ ਹੋ?
ਹਾਂਜੀ ਹਾਂਜੀ ਮੈਂ ਅੰਮ੍ਰਿਤਸਰ ਦਾ ਹਾਂ ਜੀ, ਮਗਰ ਇਹ ਚੀਜ਼ਾਂ ਸਾਨੂੰ ਰੋਜ਼ ਫੇਸ ਕਰਨੀਆਂ ਪੈਂਦੀਆਂ ਮੈਡਮ।
ਜੀ। ਸੋ ਪਾਰਕਿੰਗਾਂ ਨਹੀਂ ਮਿਲਦੀਆਂ,
ਤੋ ਤੁਹਾਡੇ ਸਾਹਮਣੇ ਨਹੀਂ ਨਹੀਂ ਨਹੀਂ, ਕਿਤੇ ਨਹੀਂ ਹੈਗੀ ਮੈਡਮ, ਕਿਤੇ ਨਹੀਂ, ਬਿਲਕੁਲ ਬਹੁਤ ਬੁਰਾ ਹਾਲ ਆ। ਤੋ ਅਸੀਂ ਉਮੀਦ ਵੀ ਨਹੀਂ ਕਰਦੇ, ਮੈਂ ਤੁਹਾਨੂੰ ਕਹਾਂ ਹੋਪ ਹੁੰਦੀ ਆ ਕਿ ਹੋ ਸਕਦਾ ਹੈ, ਮਗਰ ਨਹੀਂ ਮੈਨੂੰ ਲੱਗਦਾ ਨਹੀਂ ਕਿ ਰੈਵੋਲੂਸ਼ਨ ਆਏਗੀ ਇਸ ਤਰ੍ਹਾਂ ਨਾ।
ਚੇਂਜ ਆਏਗਾ, ਰੈਵੋਲੂਸ਼ਨ ਹੋਏਗੀ।
ਤੇ ਸਾਨੂੰ ਜੀਣਾ ਹੀ ਇਸ ਤਰੀਕੇ ਨਾਲ ਸਿੱਖ ਲਿਆ ਆ।
ਜੀ।
ਤੋ ਅਸੀਂ ਜਦੋਂ ਤੱਕ
ਔਰ ਜਿਹੜੇ ਜਿਹੜੇ ਲੋਕੀ ਇਦਾਂ ਦੀਆਂ ਪਾਰਕਿੰਗਸ ਕਰਦੇ ਨੇ ਕਿ ਦੂਜੇ ਵਾਸਤੇ ਜਗ੍ਹਾ ਨਾ ਬਚੇ, ਮਤਲਬ ਢੰਗ ਨਾਲ ਪਾਰਕ ਨਹੀਂ ਕਰਦੇ, ਉਹਨਾਂ ਨੂੰ ਵੀ ਕੋਈ ਸੁਨੇਹਾ ਦੇਣਾ ਚਾਹੋਗੇ?
ਨਹੀਂ, ਸੁਨੇਹਾ ਤਾਂ ਬਹੁਤ ਵੱਡਾ ਆ। ਦੇਖੋ ਜੀ, ਮੈਂ ਇਹ ਮੇਰੇ ਪਹਿਲੀ ਗੱਲ ਹੁੰਦੀ ਹੈ ਕਿ ਜੇ ਤੁਸੀਂ ਚਾਰਜ ਕਰੋ, ਮੈਂ ਹਰ ਪੁਲਿਸ ਪ੍ਰਸ਼ਾਸਨ ਨੂੰ ਜਾਂ ਮਤਲਬ ਟ੍ਰੈਫਿਕ ਇੰਚਾਰਜ ਨੂੰ ਕਹਿੰਦਾ ਕਿ ਤੁਸੀਂ ਚਾਰਜ ਕਰੋ, ਬਣਦਾ ਆ, ਮਗਰ ਉਹਦਾ ਰਿਜ਼ਲਟ ਕੱਢਣਾ ਸਭ ਤੋਂ ਇੰਪੋਰਟੈਂਟ ਆ ਕਿ ਪਹਿਲਾਂ ਕੋਈ ਰਿਜ਼ਲਟ ਹੋਊਗਾ, ਜਦੋਂ ਉਹਦੇ ਕੋਲ ਕੋਈ ਸੈਕਿੰਡ ਓਪੀਨੀਅਨ ਹੋਊਗੀ ਤਾਂ ਫਿਰ ਹੀ ਮਤਲਬ ਆਪਾਂ ਉਹਨੂੰ ਕਹਿ ਸਕਦੇ ਕਿ ਤੁਸੀਂ ਕਰਕੇ ਤੁਸੀਂ ਗਲਤ ਹੋ। ਜਦੋਂ ਸਾਡੇ ਕੋਲ ਓਪੀਨੀਅਨ ਕੁਛ ਲਗਾ ਹੀ ਨਹੀਂ ਸਕਦੇ ਤੇ ਅਸੀਂ ਆਪਸ਼ਨ ਹੀ ਨਹੀਂ ਹੈਗੀ, ਤੇ ਕਿੱਥੇ ਆਪਾਂ ਮਤਲਬ ਜਾ ਸਕਦੇ ਹਾਂ?
ਆਪਸ਼ਨ ਨਹੀਂ ਹੈਗਾ।
ਹਾਂਜੀ, ਇਸ ਕਰਕੇ।
Thank you so much ਜੀ ਸਾਡੇ ਨਾਲ ਗੱਲ ਕਰਨ ਲਈ। ਸੋ ਇਸ ਵੇਲੇ ਦੇਖ ਸਕਦੇ ਹੋ ਹਜੇ ਤੱਕ ਅਸੀਂ ਇੱਥੇ ਮੌਜੂਦ ਹਾਂ ਤੇ ਜਾਮ ਜਿਹੜਾ ਹੈ ਉਹ ਭਰਿਆ ਹੋਇਆ ਹੈ। ਆਟੋ ਰਿਕਸ਼ਾ ਲਗਾਤਾਰ ਆ ਰਹੇ ਹੈ, ਉਹਨਾਂ ਨੂੰ ਕੋਈ ਪੁੱਛਗਿੱਛ ਨਹੀਂ ਹੈ। ਦੇਖ ਸਕਦੇ ਹੋ ਜੀ ਕਿੰਨੇ ਕਹਿ ਸਕਨੇ ਆ ਬਹੁਤ ਹੀ ਜ਼ਿਆਦਾ ਓਵਰ ਕੌਨਫੀਡੈਂਸ ਨਾਲ ਭਰੇ ਹੋਏ ਆਟੋ ਰਿਕਸ਼ਾ ਚਾਲਕ, ਔਰ ਜਿਹੜਾ ਆਮ ਇਨਸਾਨ ਹੈ ਉਸ ਲਈ ਵੱਡੀ ਮੁਸ਼ਕਿਲ ਬਣੀ ਹੋਈ ਹੈ। ਉਸ ਨੂੰ ਚਲਾਨ ਭਰਨੇ ਪੈਂਦੇ ਹੈ, ਰੋਡ ਟੈਕਸ ਭਰਨਾ ਪੈਂਦਾ ਹੈ, ਮਗਰ ਉਸ ਦੀ ਕੋਈ ਸੁਣਵਾਈ ਨਹੀਂ ਹੈ। ਔਰ ਤੁਹਾਡੇ ਨਾਲ ਵੀ ਜੇ ਅਗਰ ਕੋਈ ਇੱਦਾਂ ਦਾ ਪ੍ਰੋਬਲਮ ਆਂਦੀ ਹੈ, ਉਸ ਬਾਰੇ ਤੁਸੀਂ ਸਾਨੂੰ ਜ਼ਰੂਰ ਜਾਣਕਾਰੀ ਦਿਵੋ। ਔਰ ਬਣੇ ਰਹੋ ਪੰਜਾਬ ਕੇਸਰੀ ਤੇ ਵੇਖਦੇ ਰਹੋ ਪੰਜਾਬ ਕੇਸਰੀ, ਕਿਉਂਕਿ ਪੰਜਾਬ ਕੇਸਰੀ ਤੁਹਾਡੇ ਦਿਲ ਦੀ ਧੜਕਣ।